ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਨੱਥੋਕੇ ਬੱਸ ਸਟੈਂਡ ਦੇ ਉੱਪਰ ਇਹ ਬਹੁਤ ਹੀ ਇੱਕ ਭਿਆਨਕ ਐਕਸੀਡੈਂਟ ਹੋਇਆ, ਜਿਸ ਦੇ ਨਾਲ ਮੌਤ ਹੋ ਚੁੱਕੀ ਹੈ। ਇਹ ਜੋ ਬੈਠਣ ਵਾਲੀ ਥੜੀ ਸੀ, ਇਹ ਵੀ ਉਸਨੇ ਬਹੁਤ ਦੂਰ ਤੱਕ ਕੇ ਮਾਰੀ ਹੈ। ਇੱਕ ਇਹ ਮੋਟਰਸਾਈਕਲ ਆ, ਜਿਸ ਦੇ ਉੱਪਰ ਵਿਅਕਤੀ ਬੈਠਾ ਸੀ, ਉਹ ਵੀ ਜ਼ਖਮੀ ਹੋ ਗਿਆ। ਆਹ ਇਹਦਾ ਨੰਬਰ ਆ। ਔਰ ਇਹ ਠੰਡੇ ਦੀਆਂ ਬੋਤਲਾਂ ਦੇਖੋ ਕਿੰਨੀ ਦੂਰ ਤੱਕ ਚੱਕ ਕੇ ਮਾਰੀਆਂ, ਇਹ ਲਾਸ਼ ਪਈ ਆ। ਔਰ ਇਸ ਟਾਈਮ ਜਿਹੜੀ ਗੱਡੀ ਸਕਾਰਪੀਓ ਆ, ਉਹ ਵੀ ਦਿਖਾਉਂਦੇ ਆ। ਇਹ ਗੱਡੀ ਨੰਬਰ ਆ। ਇਹ ਗੱਡੀ ਨੰਬਰ ਆ ਜੋ ਕਿ ਇੱਕ ਖੜੀ ਸਵਾਰੀ ਦੇ ਵਿੱਚ ਵੱਜੀ ਆ। ਸੁਖਦੇਵ ਸਿੰਘ ਜੀ, ਜਿਹੜਾ ਇਹ ਐਕਸੀਡੈਂਟ ਹੋਇਆ, ਕਿੰਨੇ ਕੁ ਵਜੇ ਹੋਇਆ ਜੀ?
ਇਹ ਸਵੇਰੇ ਦੱਸਦੇ ਜੀ, 7:45 ਵਜੇ।
ਇਹ ਜਿਨ੍ਹਾਂ ਦੀ ਮੌਤ ਹੋਈ ਆ, ਕਿੱਥੋਂ ਆ ਜੀ?
ਇਹ ਉਗੋਕੇ ਤੋਂ ਆ ਜੀ।
ਉਗੋਕੇ ਤੋਂ?
ਹਾਂਜੀ।
ਕਿੰਨੀ ਕੁ ਉਮਰ ਸੀਗੀ ਇਹਨਾਂ ਦੀ ਜੀ?
ਇਹਨਾਂ ਦੇ ਲਗਭਗ ਬੱਚੇ ਛੋਟੇ ਛੋਟੇ ਹੈਗੇ ਆ, ਜਾਣੀ ਕਿ ਮੁੰਡਾ ਕੰਮ ਕਰਦਾ, 18 ਕੁ ਸਾਲ ਦਾ ਬੱਚਾ ਹੈਗਾ, 17-18 ਸਾਲ ਦੇ ਬੱਚੇ।
ਇਹ ਇਕੱਲੇ ਸੀ ਜਾਂ ਇਹਨਾਂ ਦੇ ਨਾਲ ਹੋਰ ਵੀ ਕੋਈ ਸੀ?
ਹਾਂਜੀ, ਇਹ ਨਾ ਰੋਜ਼ ਦੀ ਤਰ੍ਹਾਂ ਇੱਥੇ ਡੇਅਰੀ 'ਚ ਲੱਗੇ ਹੋਏ ਆ ਇਹ। ਜਾਣੀ ਕਿ ਇੱਥੋਂ ਬੁੜੀਆਂ ਲੱਗੀਆਂ ਹੋਈਆਂ ਪੰਜ ਚਾਰ ਤੇ ਕੋਈ ਮੁੰਡੇ ਵੀ ਜਾਂਦੇ ਆ। ਉਹ ਰੂਟੀਨ ਦੀ ਮੁਤਾਬਕ ਇੱਥੇ ਨਾ ਬੱਸ ਤੇ ਚੜ੍ਹਦੇ ਹੁੰਦੇ ਸੀ ਤੇ ਉਹ ਬੱਸ ਤੇ ਚੜ੍ਹਦੇ ਵਕਤ ਹੀ ਖੜੇ ਸੀਗੇ। ਇਹ ਗੱਡੀ ਸਕਾਰਪੀਓ ਜਿਹੜੀ ਆ ਖੜੀ ਹੈ, ਗੱਡੀ ਨੰਬਰ ਆ, PB 03 AU 3232, ਇਹ ਕੋਠਿਆਂ ਤੋਂ, ਸੂਏ ਤੇ ਕੋਠੇ ਇਹ ਤੇਜ਼ ਬਹੁਤ, ਕਿਤੇ ਗੋਭੀ ਗੁੱਭੀ ਵਾਲੇ ਕੋਈ ਕਿਤੇ ਲੈ ਕੇ, ਗੱਡੀ ਤੇਜ਼ ਬਹੁਤ ਸੀ ਇਹ।
ਹਾਂਜੀ, ਆਪਣੇ ਸੂਏ ਤੋਂ ਹੀ ਆ। ਹੋਰ ਵੀ ਜਿਵੇਂ ਮੋਟਰਸਾਈਕਲ ਵਾਲਾ ਵੀ ਕੋਈ ਨੁਕਸਾਨਿਆ ਗਿਆ ਨਾਲ ਜੀ?
ਜੀ, ਇੱਕ ਮੁੰਡਾ ਮੋਟਰਸਾਈਕਲ ਹੈਗਾ ਜੀ। ਹਾਂ, ਉਹ ਗਿਆ ਵਾ ਬਾਘੇ ਪੁਰਾਣੇ ਹਸਪਤਾਲ। ਹਾਂ, ਉਹ ਉਗੋਕੇ ਤੋਂ ਵੀ।
ਯਾਨੀ ਬਹੁਤ ਸਪੀਡ ਨਾਲ ਗੱਡੀ।
ਗੱਡੀ ਬਹੁਤ ਤੇਜ਼ ਆਉਂਦੀ ਸੀ। ਗੱਡੀ ਇੰਨੀ ਰਫ਼ਤਾਰ ਨਾਲ, ਗੋਭੀ ਵਾਲੇ ਪਤਾ ਨਹੀਂ ਕਹਿੰਦੇ ਵਿਖਾਉਣ ਗਿਆ ਸੀਗਾ ਜੀ, ਇੰਨੀ ਤੇਜ਼ ਵੱਜੀ, ਚੱਕ ਕੇ 20 ਫੁੱਟ ਪਾਸੇ ਮਾਰੀ ਜੀ।
ਯਾਨੀ ਬਹੁਤ ਹੀ ਇੱਕ ਤੇਜ਼ ਰਫ਼ਤਾਰ ਕਾਰ ਨੇ ਇੱਕ ਪਰਿਵਾਰ ਦੀ ਜ਼ਿੰਦਗੀ ਖਤਮ ਕਰਤੀ ਹੈ ਜੀ।
ਹਾਂਜੀ, ਪੂਰਾ ਬੱਚੇ ਆ ਜੀ, ਕੀ ਕਰੂਗਾ ਜੀ ਆਪ।
ਅਜੇ ਦੂਜੇ ਮੁੰਡੇ ਦਾ ਵੀ ਨਹੀਂ ਕੋਈ ਪਤਾ, ਉਹਦਾ ਵੀ ਉਹ ਹਜੇ ਕਿਵੇਂ ਆ, ਉਹਦਾ ਵੀ ਲੱਕ ਲੁੱਕ ਤੇ ਸੱਟ ਆ, ਸਿਰ 'ਚ ਸੱਟ ਆ ਉਹਦੇ।
ਹਜੇ ਉਹਦਾ ਪਤਾ
ਉਹ ਵੀ ਮਰਨ ਕਿਨਾਰੇ ਵਾਲੇ ਆ, ਨਹੀਂ ਤਾਂ ਕੰਡਮ ਤਾਂ ਹੋ ਹੀ ਗਿਆ ਉਹ।
ਹਾਂਜੀ, ਉਹ ਕੰਡਮ ਤਾਂ ਉਹ ਵੀ ਹੋ ਗਿਆ ਸੀ, ਉਹਦੇ ਵੀ ਬੱਚੇ ਆ ਜੀ।
ਯਾਨੀ ਰੋਡ ਤੇ ਚੱਲਣ ਵਾਲੇ ਵੀਰਾਂ ਨੂੰ ਬੇਨਤੀ ਹੈ ਕਿ ਥੋੜ੍ਹਾ ਸਪੀਡ ਘੱਟ, ਸਲੋ ਚੱਲਿਆ ਕਰੋ। ਅੱਜ ਇੱਕ ਤੇਜ਼ ਰਫ਼ਤਾਰ ਕਾਰ ਨੇ ਇੱਕ ਪਰਿਵਾਰ ਦੇ ਜ਼ਿੰਦਗੀ ਖਤਮ ਕਰਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਨੱਥੋਕੇ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ ਜੀ।